ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗ੍ਰੰਥਗੜ੍ਹ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ, ਅੱਜ ਫੇਰ ਪਹੁੰਚੇ ਹਾਂ। ਭਾਜੀ ਹੁਣਾਂ ਕੋਲ ਟੌਪ ਦੀਆਂ ਮੱਝਾਂ ਹੁੰਦੀਆਂ, ਅੱਜ ਅੱਜ ਫੇਰ ਦੋ ਆ ਜੀ, ਦੋਵੇਂ ਗੱਬਣਾ ਤਿਆਰ ਹੀ ਆ, ਬਹੁਤ ਹੀ ਸੋਹਣੀਆਂ ਸੁਨੱਖੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਬੈਲ ਆਈਕਨ ਦਬਾ ਲਿਆ ਕਰੋ ਜੀ, ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਭਾਈ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਬਸ ਵਧੀਆ, ਕਿਰਪਾ ਵਾਹਿਗੁਰੂ ਦੀ।
ਠੀਕ ਹੈ, ਤਾਂ ਪਹਿਲਾ ਮਾਲ ਵੇਚ ਗਿਆ ਸਾਰਾ?
ਹਾਂਜੀ, ਵੇਚ ਗਿਆ ਵੀਰ ਜੀ, ਵੇਚ ਗਿਆ।
ਅੱਜ ਫੇਰ ਦੋ ਗੱਬਣਾ।
ਭਿੰਡਰ ਸਾਹਿਬ, ਉਹ ਸ਼ਾਰਟ ਹੀ ਪਾਈ ਤੁਸੀਂ ਵੀਡੀਓ, ਸ਼ਾਰਟ ਤੇ ਵੇਚ ਗਈਆਂ ਦੋਵੇਂ ਮੱਝਾਂ।
ਠੀਕ ਠੀਕ ਹੈ, ਠੀਕ ਹੈ। ਤੇ ਮੱਝਾਂ ਲਿਆਉਣੇ ਚੰਗੀਆਂ ਮੋਟੀਆਂ ਤੁਸੀਂ ਉਦਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਚੰਗਾ ਮਾਲ ਲਿਆਈਦਾ ਫਿਰ ਤੁਰ ਕੇ।
ਹਾਂਜੀ ਹਾਂਜੀ, ਸੋਹਣੀਆਂ ਵਾ।
ਹਾਂਜੀ ਹਾਂਜੀ।
ਅੱਜ ਵੀ ਭਾਰੀਆਂ ਤੇ ਮੁੱਲ ਫੇਰ ਜਾਇਜ਼।
ਮੁੱਲ ਵੀਰ ਜੀ ਉਹ ਕਰਨਾ ਜਿਹੜੇ ਪਹਿਲੇ ਫੋਨ ਤੇ ਮੈਂ ਵੇਖੇ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਨਾਂ ਤਰਸੇਮ ਸਿੰਘ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਜੀ। ਠੀਕ ਆ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਤੇ ਇਹ ਪਿੰਡ ਕਿੱਥੇ ਕੁ ਪੈ ਜਾਂਦਾ ਜੀ?
ਇਹ ਪਿੰਡ ਭਾਜੀ ਬਟਾਲਿਓਂ ਛੇ ਸੱਤ ਕਿਲੋਮੀਟਰ, ਵਡਾਲਾ ਗ੍ਰੰਥੀਆਂ ਦੇ ਨਾਲ ਹੀ ਕਿਲੋਮੀਟਰ ਪਿੰਡ ਹੈ ਆਪਣਾ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਅੱਜ ਫੇਰ ਪੂਰੀਆਂ ਵੱਡੀਆਂ ਲਿਆਂਦੀਆਂ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਸ਼ੁਰੂਆਤ ਵੱਡੀ ਮੱਝ ਤੋਂ ਹੀ ਕਰੀਏ।
ਹਾਂਜੀ ਹਾਂਜੀ।
ਦੂਜੀ ਵੀ ਵੱਡੀ ਆ, ਇਹ ਥੋੜੀ ਜ਼ਿਆਦਾ ਭਾਰੀ ਲੱਗਦਾ।
ਹਾਂਜੀ ਹਾਂਜੀ। ਉਹ ਦੂਜੇ ਸੂਏ ਝੋਟੀ ਵੀਰ ਜੀ।
ਹਾਂ, ਤੇ ਇਹ
ਇਹ ਤੀਜਾ ਸੂਆ ਵੀਰ ਜੀ।
ਇਹ ਤੀਜਾ ਸੂਆ।
ਹਾਂਜੀ।
ਤੇ ਹਵਾਨਾ ਇਹਦਾ ਐਚ ਐਫ ਗਾਵਾਂ ਵਰਗਾ ਹਨਾ।
ਮੈਂ ਬਹੁਤ ਜ਼ਿਆਦਾ ਚੰਗੀ ਭਿੰਡਰ ਸਾਹਿਬ, ਵੇਖੋ ਥੱਬੇ ਲਾਈ ਫਿਰਦੀ ਮੈਂ, ਵੱਡੀ ਮੈਂ ਵਾਂ।
ਹਾਂਜੀ, ਆਹ ਵੇਖੋ, ਕਰੋ ਚੈੱਕ ਜੀ। ਆਹ ਵੇਖੋ ਜੀ, ਐਦਾਂ ਦੀਆਂ ਮੱਝਾਂ ਤਿਆਰ ਕਰਨ ਨੂੰ ਘਰ ਖਵਾਉਣਾ ਪੈਂਦਾ ਹਨਾ।
ਹਾਂਜੀ ਹਾਂਜੀ।
ਐ ਪੂਰਾ ਐ ਖੁਰਾਕ ਚਾਰੀ ਆ ਕਿ ਦਿਖਦੀ ਆ ਚਾਰੀ ਖੁਰਾਕ।
ਹਾਂਜੀ ਹਾਂਜੀ।
ਸੂਆ ਤੀਜਾ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ, ਬਹੁਤ ਚੰਗੀ ਆ ਮੈਂ ਭਿੰਡਰ ਸਾਹਿਬ।
ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਵੀਰ ਜੀ ਤੇਰਾਂ ਕਿਲੋ ਚੋਇਆ ਉਹਨਾਂ ਨੇ, ਬਾਕੀ ਸੇਵਾ ਤੇ ਡਿਪੈਂਡ ਹੈ, ਵੱਧ ਵੀ ਚਵਾ ਸਕਦੀ ਪੰਦਰਾਂ ਸੋਲਾਂ ਵੀ, ਤੇ ਕ- ਬਾਕੀ ਚਲੋ ਸੇਵਾ ਤੇ ਹੀ ਆ, ਡਿਪ- ਵੰਡ ਵੁੰਡ ਪਾਉਣਗੇ ਜਿੰਨਾ ਮਰਜ਼ੀ ਚੋਈ ਜਾਣ।
ਤੇਰਾਂ ਕਿਲੋ ਦੁੱਧ ਚੋਇਆ। ਠੀਕ ਆ। ਤੇ ਹੁਣ ਤਿਆਰ ਹੀ ਆ ਹਨਾ, ਅੱਜ ਸੂਪੇ ਕੱਲ ਸੂਪੇ ਹਨਾ।
ਹਾਂਜੀ ਹਾਂਜੀ। ਦੋ ਦਿਨ ਲੈ ਜੇ, ਇੱਕ ਦਿਨ ਲੈ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਖੋਲੀਏ ਇਹਨੂੰ। ਆਹ ਵੇਖੋ ਜੀ, ਕਰੋ ਚੈੱਕ, ਕੱਦ ਕਾਠ ਵੀ ਸੋਹਣਾ, ਚੌੜੀ ਚੰਗੀ ਆ, ਹਵਾਨਾ ਪੂਰਾ ਵੱਡਾ ਤਿਆਰ ਕੀਤਾ ਜੀ। ਕਰਮਾਂ ਵਾਲੀ ਦਾ ਸਿੰਗ ਵੀ ਬਹੁਤ ਸੋਹਣਾ, ਫੇਸ ਵੀ ਚੰਗਾ, ਵੇਲ ਦੀ ਵੀ ਲੰਮੀ ਆ ਜੀ। ਕਰੋ ਚੈੱਕ, ਵੱਡੀ ਆ ਜੀ, ਵੱਡੀ ਆ, ਚੌੜੀ ਚੰਗੀ ਆ।
ਵੱ- ਵੱਡੀ ਮੈਂ ਭਿੰਡਰ ਸਾਹਿਬ।
ਉੱਤੇ ਕਹਿੰਦੇ ਨਹੀਂ ਹੁੰਦੇ ਮੰਜਾ ਡਾਲੋ ਭਾਵੇਂ, ਉਹ ਗੱਲ ਆ। ਆਹ ਮੱਝ ਇੰਨੀ ਚੌੜੀ ਆ ਜੀ। ਆਹ ਵੇਖੋ ਥਣ ਵੇਖੋ, ਚੰਗਾ ਸੋਹਣਾ ਲੱਗਾ ਜੀ।
ਕਰੋ ਚੈੱਕ, ਪੂਰੀ ਭਾਰੀ ਆ, ਬਸ ਤਿਆਰ ਹੀ ਆ, ਅੱਜ ਜਾਂ ਕੱਲ ਸੂਬੇ। ਹੋ ਸਕਦਾ ਅਸੀਂ ਵੀਡੀਓ ਪਾ ਕੇ ਜਾਈਏ ਤੇ ਸ਼ਾਮ ਤੱਕ ਸੂਈ ਪਵੇ ਕਿ ਨਹੀਂ?
ਹਾਂਜੀ ਹਾਂਜੀ ਭਿੰਡਰ ਸਾਹਿਬ।
ਆ ਥਣ ਬੜੇ ਸੋਹਣੇ ਆ ਜੀ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਭਾਜੀ?
ਕੋਈ ਗੱਲ ਨਹੀਂ ਭਿੰਡਰ ਸਾਹਿਬ, ਤਸੱਲੀ ਕਰਕੇ ਲਿਆਈ ਦੀਆਂ ਵੀਰ ਜੀ।
ਠੀਕ ਆ, ਸਹੀ ਆ।
ਹਾਂਜੀ।
ਤੇ ਇਹਦਾ ਅੱਜ ਕਿੰਨਾ ਕਰਨਾ ਮੁੱਲ?
ਰੇਟ ਆਪਾਂ ਜਾਇਜ਼ ਹੀ ਕਰਨਾ ਵੀਰ ਜੀ, ਜਿਹੜੀ ਪਹਿਲੇ ਫੋਨ ਤੇ ਵਿਕੇ।
ਦੱਸੋ।
ਹਾਂ ਨਾ ਵਾਲੀ ਗੱਲ ਹੀ। ਮੁੱਲ ਇਹਦਾ ਵੀਰ ਜੀ ਅੱਸੀ ਹਜ਼ਾਰ ਰੁਪਈਆ।
ਮਾਣ ਤਾਣ?
ਮਾਣ ਤਾਣ ਪੰਜ ਸੌ ਰੁਪਈਆ ਛੋਟ ਕਰਨੀ।
ਪੰਜ ਸੌ ਅੱਸੀ ਚੋਂ?
ਹਾਂਜੀ।
ਥੋੜਾ ਬਹੁਤਾ ਮਾਣ ਤਾਣ ਮੇਰੇ ਵੱਲੋਂ ਕਰ ਦਈਏ।
ਭਿੰਡਰ ਸਾਹਿਬ, ਆਪਾਂ ਤੁਹਾਡਾ ਕਹਿਣਾ ਮੋੜਨਾ ਹੀ ਨਹੀਂ ਆ।
ਪੰਜ ਸੌ ਹੋਰ ਕਰ ਦਈਏ।
ਕਰ ਦਾਂਗੇ ਭਿੰਡਰ ਸਾਹਿਬ।
ਕਿੰਨੇ ਦੀ ਹੋ ਗਈ? ਇੱਕ ਘੱਟ ਅੱਸੀ ਦੀ?
ਇੱਕ ਘੱਟ ਅੱਸੀ ਦੀ।
ਉਹ ਚੋਂ ਆਪਣੀ ਮਰਜ਼ੀ ਨਾਲ ਛੋੜ ਕਰ ਦਿਓ।
ਚਲੋ ਕਰ ਦਾਂਗੇ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ।
ਜਿੰਨੀ ਜਿੰਨੀ ਵੀ ਕਰਨੀ ਹੋਏ ਤੁਹਾਡੀ ਮਰਜ਼ੀ ਆ। ਬਾਕੀ ਆ ਵੇਖੋ, ਐਚ ਐਫ ਗਾਵਾਂ ਵਾਂਗੂ ਹਵਾਨਾ ਵਾ, ਤੇ ਇੱਕ ਥੋੜਾ ਥਣ ਉੱਚਾ ਰੱਖਦੀ, ਕੋਈ ਫਰਕ ਨਹੀਂ ਆਣਾ।
ਭਾਜੀ ਕੋਈ ਧਾਰਾਂ ਐ ਬਿਲਕੁਲ ਓਕੇ ਆ, ਆਪਣੀ ਤਸੱਲੀ ਕਰਕੇ ਵੀਰ ਮੇਰਾ ਖੜੇ।
ਓਕੇ ਹਨਾ। ਬਾਕੀ ਥਣ ਵੇਖੋ ਕਿੱਡਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਹਵਾਨਾ ਪੂਰਾ ਚੰਗਾ ਤੇ ਪਾਈਪਲਾਈਨ ਵੇਖੋ ਕਿੱਡੀ ਮੋਟੀ ਲੱਗੀ ਆ, ਪੂਰੀ ਤਗੜੀ ਆ, ਭਾਰੀ ਭੂਰੀ ਚੰਗੀ ਵਜਨ ਦੇ ਵਿੱਚ ਆ ਜੀ। ਹਵਾਨਾ ਇੱਕ ਵਾਰ ਫੇਰ ਚੈੱਕ ਕਰੋ। ਆ ਘੁਮਾਓ ਮਾੜੀ ਜੀ।
ਵੇਖੋ ਵੀਰ ਜੀ, ਮੈਂ ਥੱਬੇ ਲਾਈ ਫਿਰਦੀ ਵਲੈਤੀ ਗਾਈਆਂ ਵਾਂਗੂ।
ਹਾਂਜੀ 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 ਕਰੋ ਚੈੱਕ। ਤੋਰ ਦੇ, ਮੈਂ ਕਹਿੰਦਾ ਇੱਕ ਵਾਰ ਫੇਰ ਤੋਰ ਦੇ, ਤੋਰ ਇੱਕ ਵਾਰ ਫੇਰ ਦਿਖਾਈਏ।
ਤੋਰ ਦੇ ਮੇਰਾ ਵੀਰ, ਤੋਰ ਦੇ।
ਆ ਜਿਹੜਾ ਮੁੱਲ ਕੀਤਾ ਭਾਜੀ ਨੇ ਪਹਿਲੇ ਫੋਨ ਤੇ ਹੀ ਜਾਣੀ ਚਾਹੀਦੀ ਆ। ਕਰੋ ਚੈੱਕ, ਵਜਨ ਚੈੱਕ ਕਰ ਲਿਓ ਇੱਕ ਵਾਰ। ਦੋਹਰੇ ਤੋਰ ਕੇ ਤਾਂ ਦਿਖਾਉਣ ਡਿਆ, ਦੇਖ ਜੇ ਵੀ ਕਿੱਡੀ ਭਾਰੀ ਆ, ਵਜਨ ਵਾਲੀ ਆ। ਕਰੋ, ਆ ਵੇਖੋ ਜੀ, ਹਵਾਨਾ ਇਹਦਾ ਬਹੁਤ ਸੋਹਣਾ ਵਾ। ਲੈ ਜਾਓ। ਤੇ ਬਾਕੀ ਪਿੱਠ ਪੁੜੇ ਦੇ ਨਾੜਾਂ ਨੂੜਾਂ ਚੰਗੀਆਂ, ਜੇ ਕੋਲ ਆਓਗੇ ਹੋਰ ਸੋਹਣੀ ਲੱਗੂਗੀ ਜੀ। ਆਹ ਵੇਖੋ ਜੀ। ਤੇ ਦੂਜੇ ਨੰਬਰ ਵਾਲੀ ਜਿਹੜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰ ਜੀ ਦੂਜਾ ਵਾ।
ਜੀ ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਲੈ ਜੂ?
ਦੇਣੇ ਨੇ ਵੀਰ ਜੀ ਹਫਤਾ ਲੈ ਜਾਣਾ।
ਇੱਕ ਹਫਤਾ ਲੈ ਜਾਣਾ।
ਇੱਕ ਹਫਤਾ ਮੈਂ ਲੈ ਜੂ, ਹਫਤਾ ਲੈ ਜੇ ਜਾਂ ਇੱਕ ਦੋ ਦਿਨ ਵੱਧ ਲੈ ਜੇ, ਮੈਂ ਹਾਲੇ ਬਾਨੀ ਵੀਰ ਜੀ।
ਠੀਕ ਹੈ ਜੀ, ਚੰਗੀ ਸੋਹਣੀ ਤਿਆਰ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਤੋਰ ਵੀਰ ਇਹਨੂੰ ਵੀ ਖੋਲ ਲਾ। ਆਹ ਵੇਖੋ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰ ਜੀ ਉਹ ਆਂਦੇ ਵੀ ਆਪਾਂ ਗਿਆਰਾਂ ਬਾਰਾਂ ਕਿਲੋ ਚੋਇਆ।
ਅੱਛਾ, ਗਿਆਰਾਂ ਬਾਰਾਂ ਕਿਲੋ ਦੁੱਧ ਚੋਇਆ ਵਾ।
ਹਾਂਜੀ ਹਾਂਜੀ।
ਆਹ ਵੇਖੋ, ਕਰੋ ਚੈੱਕ,
ਇਹ ਭਿੰਡਰ ਸਾਹਿਬ ਖਾਲ ਦੋ ਥਣ ਚੱਡਾ ਇਹਦਾ ਐ ਵਧੀਆ, ਕਿੱਦਾਂ ਦਾ ਥਣ ਵੇਖੋ ਲੱਗਾ ਇਹਨੂੰ।
ਸੋਹਣੀ ਸੁਨੱਖੀ ਪੂਰੀ ਆ ਵੀ। ਆਹ ਵੇਖੋ ਜੀ, ਚੌੜੀ ਚੰਗੀ ਹੈ ਵੀ, ਬਹੁਤ ਹੀ ਸੋਹਣੀ ਆ। ਆਹ ਵੇਖੋ, ਹਵਾਨਾ ਚੈੱਕ ਕਰੋ ਇਹਦਾ, ਥਣ ਬਹੁਤ ਸੋਹਣਾ ਲੱਗਾ ਜੀ। ਆ ਜਾਓ, ਕਰੋ ਚੈੱਕ।
ਵਜਨ ਵਾਲੀ ਹੈ ਵੀ, ਚੰਗੀ ਸੋਹਣੀ ਸੰਭਾਲੀ ਚੰਗੀ ਹੈ ਵੀ।
ਵੱਡੀ ਵੱਡੀ ਝੋਟੀ ਵੀਰ ਜੀ।
ਇਹ ਆ ਕਿ ਹਵਾਨਾ ਵੀ ਬਾਹਰ ਨੂੰ ਕੱਢੂਗੀ, ਬਟਨ ਲੱਗੇ ਤੇ ਹਵਾਨੇ ਦੇ ਦਿਖਣਗੇ ਵੀ ਜਿੱਦਣ ਤਿਆਰ ਹੋਈ।
ਹਾਂਜੀ ਹਾਂਜੀ। ਬਾਹਲੀ ਚੰਗੀ ਆ ਝੋਟੀ ਭਿੰਡਰ ਸਾਹਿਬ, ਵੇਖੋ।
ਹਾਂਜੀ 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 ਆ ਵੇਖ।
ਐ ਥਣ ਥਨੋਟ ਵਿਖਾਲ ਦੋ ਚਾਰ ਸਫੇਰਿਓ।
ਜੀ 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 ਜੀ। ਦਿਨ
ਦਿਨ ਸੱਤ ਅੱਠ, ਵੱਧ ਤੋਂ ਵੱਧ ਦਸ ਦਿਨ ਲੈ ਜੇ।
ਸੱਤ ਅੱਠ, ਠੀਕ ਆ। ਬਾਕੀ ਜਿੰਨੇ ਦਿਨ ਲੈ ਜੂ ਚੰਗੀ ਆ ਹਨਾ।
ਬਾਲੇ ਬਈ ਹਲੇ ਬਾਨੀ ਵੀਰ ਜੀ ਝੋਟੀ। ਹਾਂਜੀ ਹਾਂਜੀ। ਆ ਫੇਸ ਵਿਖਾਲ ਦੋ ਇਹਦਾ, ਐ ਵਧੀਆ ਝੋਟੀ, ਸਿੰਗ ਵੇਖੋ ਕਿੱਦਾਂ ਦਾ ਲੱਗਾ।
ਹਾਂਜੀ, ਸਿੰਗ ਬੜਾ ਸੋਹਣਾ ਲੱਗਾ, ਬਰੀਕੀਆਂ ਪੂਰੀਆਂ ਝੋਟੀ ਦੇ, ਥਣ ਥੁਣ ਬੜਾ ਸੋਹਣਾ, ਗੈਪ ਵੀ ਚੰਗਾ ਥਣਾਂ ਦਾ ਜੀ, ਸੋਹਣੀ ਹੈ। ਠੀਕ ਆ। ਤੇ ਇਹ ਦੁੱਧ ਚਵਾਈ ਜਾਊ ਚੰਗਾ ਹੈ
ਹਾਂਜੀ ਹਾਂਜੀ। ਦੁੱਧ ਇਹਨੇ ਸ- ਭਿੰਡਰ ਸਾਹਿਬ ਦੁੱਧ ਸੇਵਾ ਦਾ ਵਾ, ਪਾਓ ਜਿੰਨਾ ਪਾਓ ਓਨਾ ਚੋਲੋ, ਇਹਨਾਂ ਕਰਮਾਂ ਵਾਲੀਆਂ ਨਾ ਥੋੜਾ ਕਰਨੀ ਆ।
ਜੀ। ਠੀਕ ਆ। ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਕਰਨਾ ਮੁੱਲ ਜੀ ਇਹਦਾ
ਹਾਂਜੀ। ਮੁੱਲ ਭਿੰਡਰ ਸਾਹਿਬ ਇਹਦਾ ਜਾਇਜ਼ ਹੀ ਕਰਨਾ, ਮੁੱਲ ਪਚਾਸੀ ਕਰ ਲਈਏ,
ਦੱਸੋ? ਮਾਣ ਤਾਣ ਕਿੰਨਾ ਕਰੋਗੇ?
ਮਾਣ ਤਾਣ ਦੋ ਹਜ਼ਾਰ
ਹਜ਼ਾਰ ਦਾ ਹੋਰ ਕਰ ਦਈਏ।
ਹੋ ਜਾਊਗਾ ਭਿੰਡਰ ਸਾਹਿਬ, ਬਿਆਸੀ ਹਜ਼ਾਰ ਦੀ ਜੱਸ ਨੋਈ।
ਠੀਕ ਆ, ਬਿਆਸੀ ਹਜ਼ਾਰ ਦੀ।
ਹਾਂਜੀ।
ਉਹ ਚ ਛੋਟ ਹੋਊਗੀ ਮੌਕੇ ਤੇ ਕਿ ਨਹੀਂ?
ਨਹੀਂ ਭਿੰਡਰ ਸਾਹਿਬ, ਆਪਾਂ ਬਿਲਕੁਲ ਜਾਇਜ਼ ਕੀਤਾ, ਹੁਣ ਗਾੜੀ ਧੱਕਾ ਹੁੰਦਾ ਵਾ।
ਠੀਕ ਹੈ ਜੀ, ਠੀਕ ਆ। ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ, ਤੇ ਜੇ ਜੋੜੇ ਵਾਲਾ ਹੀ ਆ ਗਿਆ ਕੋਈ
ਹਾਂਜੀ ਹਾਂਜੀ। ਜੋੜੇ ਵਾਲਾ ਵੀ ਹੋਊ, ਉਹਦਾ ਵੀ ਚਲੋ ਮਾਣ ਕਰ ਦਾਂਗੇ, ਹਜ਼ਾਰ ਕਰ ਦਾਂਗੇ ਦੋਵਾਂ ਦਾ ਪੰਜ ਪੰਜ ਜੋੜਾ ਜਿਹੜਾ ਲਊ
ਖੁੱਲਾ। ਠੀਕ ਆ। ਤੇ ਜੇ ਵੀਡੀਓ ਸ਼ੇਅਰ ਕਰਕੇ ਆ ਗਿਆ?
ਵੀਰ, ਉਹਨੂੰ ਵੀ ਪੰਜ ਸੌ ਕਰ ਦਾਂਗੇ, ਚਲੋ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ, ਸਹੀ ਹੈ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਬਾਕੀ Bhinder dairy farm ਵੇਖਣ ਵਾਲੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਤੇ ਬਾਕੀ ਮੇਰੇ ਵੀਰ ਇਦਾਂ ਹੀ ਮਾਣ ਤਾਣ ਬਖਸ਼ਦੇ ਰਹੋ ਤੇ ਤੁਹਾਡੀ ਸੇਵਾ ਦੇ ਵਿੱਚ ਆਪਾਂ ਹਾਜ਼ਰ ਹਾਂ।
ਜੀ। ਠੀਕ ਆ
ਤੇ ਬਾਕੀ ਚੰਗੇ ਤੋਂ ਚੰਗਾ ਆਪਾਂ ਤੇ ਕਹੀਦਾ ਵੀ ਚੰਗੇ ਤੋਂ ਚੰਗਾ ਸਾਨੂੰ ਪਸ਼ੂ ਮਿਲੇ ਤੇ ਆਪਾਂ ਚੰਗਾ ਲਿਆਈਏ ਤੇ ਚੰਗਾ ਹੀ ਵੇਚੀਏ ਤੇ ਸ਼ੋਭਾ ਮਿਲੇ।
ਜੀ। ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ, ਠੀਕ ਹੈ ਜੀ। ਤੇ ਬਾਕੀ ਜਿਹੜੇ ਮੁੱਲ ਭਾਜੀ ਨੇ ਕੀਤੇ ਆ ਤੁਹਾਨੂੰ ਭਾਜੀ ਕੋਲ ਹੀ ਮਿਲਣੇ ਆ। ਸੋਹਣੀਆਂ ਸੁਨੱਖੀਆਂ ਦੋਵੇਂ ਬਹੁਤ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੀ ਤਸੱਲੀ ਕਰਕੇ ਲੈ ਕੇ ਜਾਓ ਜੀ। ਧੰਨਵਾਦ।